ਇੰਨੇ ਕੁ ਵੱਡੇ ਤਾਂ ਆਪਾਂ ਗਿਆਨੀ ਹੈ ਨਹੀਂ ਕਿ ਇੱਕਦਮ ਹੀ ਅੱਖਾਂ ਬੰਦ ਕਰ ਲਈਏ ਤੇ ਇੱਕਦਮ ਹੀ ਸ਼ਬਦ ਵਿੱਚ ਧਿਆਨ ਜੁੜ ਜਾਵੇਗਾ। ਇੰਜ ਹੁੰਦਾ ਨਹੀਂ ਹੈ। ਪਹਿਲਾਂ ਸਾਧ ਸੰਗਤ ਜੀ ਗੁਰਮੁਖ ਜਿਹੜੇ ਨੇ, ਸਾਧੂ ਮਹਾਂਪੁਰਖ ਗੁਰੂ ਘਰ ਵਿੱਚ ਸੇਵਾ ਕਰਵਾਉਂਦੇ ਨੇ। ਇੱਕ ਸਾਧ ਸੰਗਤ ਜੀ ਅਮਲੀ ਸੀ ਤੇ ਉਹਦੇ ਪਰਿਵਾਰ ਨੇ ਉਹਨੂੰ Sant Baba Santokh Singh Ji ਜੋਤੀ ਸਰੂਪ ਵਾਲੇ ਮਹਾਂਪੁਰਖਾਂ ਕੋਲ ਛੱਡ ਕੇ ਚਲ ਗਏ ਵੀ ਇਹ ਕੁੱਟਮਾਰ ਕਰਦਾ ਹੈ ਤੇ ਨਸ਼ੇ ਕਰਦਾ ਹੈ ਤੇ ਸਾਧ ਸੰਗਤ ਜੀ ਬੁਰਾ ਹਾਲ ਸੀ, ਪਰਿਵਾਰ ਉਹ ਤੋਂ ਬਹੁਤਾ ਦੁਖੀ ਸੀ। ਤੇ ਉਹ ਸਾਧ ਸੰਗਤ ਜੀ ਆਪਣੇ ਨੌਜਵਾਨ ਮੁੰਡੇ ਨੂੰ ਮਹਾਂਪੁਰਖਾਂ ਕੋਲ ਛੱਡ ਕੇ ਗਏ। ਮਹਾਂਪੁਰਖ ਆਪ ਉਹਨੂੰ ਦੋਵੇਂ ਟਾਈਮ ਅਮਲ ਦਿਆ ਕਰਦੇ ਸਨ, ਆਪ ਉਹਨੂੰ ਸਾਧ ਸੰਗਤ ਜੀ ਅਮਲ ਦਿਆ ਕਰਦੇ ਸਨ, ਨਾਲੇ ਗੁਰੂ ਘਰ ਦੀ ਸੇਵਾ ਕਰਾਉਣੀ। ਦੋਵੇਂ ਟਾਈਮ ਸਾਧ ਸੰਗਤ ਜੀ ਉਹਨੂੰ ਆਪਣੇ ਕੋਲ ਆਪਣੇ ਹੱਥੀਂ ਅਮਲ ਦੇ ਕੇ ਤੇ ਸਾਧ ਸੰਗਤ ਜੀ ਨੂੰ ਗੁਰੂ ਘਰ ਵਿੱਚ ਸੇਵਾ ਕਰਾਉਣੀ। ਹੌਲੀ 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 ਸਹਿਜੇ ਸਹਿਜੇ ਸਾਧ ਸੰਗਤ ਜੀ ਆਪਣੇ ਆਪ ਹੀ ਅਮਲ ਜਿਹੜਾ ਉਹਦਾ ਛੁੱਟ ਗਿਆ। ਫਿਰ ਸਾਧ ਸੰਗਤ ਜੀ ਚੰਗਾ ਅੰਮ੍ਰਿਤਧਾਰੀ ਹੋ ਕੇ ਗੁਰਸਿੱਖ ਬਣਿਆ। ਜੇ ਉਂਝ ਸਾਧ ਸੰਗਤ ਜੀ ਕਹੀਏ ਕੁੱਟਮਾਰ ਕਰਕੇ ਤੇ ਫਿਰ ਤਾਂ ਏਦਾਂ ਨਹੀਂ ਨਾ। ਇਸ ਕਰਕੇ ਸਭ ਤੋਂ ਪਹਿਲਾਂ ਸਰੀਰ ਨੂੰ ਤਪਾਉਣਾ, ਸਰੀਰ ਨੂੰ ਤਪ।